ਬੋਲੇ ਇਨਸਾਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਜਿਹੜਾ ਅੱਜ ਸਾਨੂੰ ਵੀ ਕਿਸਾਨ ਆਗੂ ਬਜ਼ੁਰਗ ਆ ਕੋ ਸਿੰਘ ਸਿੰਘ ਢੱਲੇਵਾਲ ਕੈਂਸਰ ਤੋਂ ਪੀੜਤਾ ਪਰ ਦੇਰ ਰਾਤੇ ਦਾ ਇਨਸਾਨ ਜਿਹੜਾ ਕੇਂਦਰ ਦੀ ਮੋਦੀ ਸਰਕਾਰ ਹਰਿਆਣੇ ਦੀ ਸੈਣੀ ਸਰਕਾਰ ਦੇ ਖਿਲਾਫ ਆਪਣਾ ਦੇਰ ਰਾਤੇ ਦਾ ਸਰਕਾਰਵਾਦ ਲੈ ਗਿਆ ਤਾਂ ਹੜਤਾਲ ਦਾ ਉਹਦਾ ਕਾਰਨ ਸਿਰਫ ਇੰਨਾ ਹੀ ਹੈ ਕਿ ਪਹਿਲਾ ਕੇਂਦਰ ਦੀ ਸਰਕਾਰ ਨੇ ਜਿਹੜਾ ਕਾਲੇ ਕਾਨੂੰਨ ਲਿਆਂਦੇ ਫਿਰ ਮੋਦੀ ਸਾਹਿਬ ਨੇ ਪ੍ਰਧਾਨ ਮੰਤਰੀ ਜੀ ਨੇ ਰੱਦ ਕਰਤੇ ਰੱਦ ਕਰਨ ਤੋਂ ਬਾਅਦ ਜਿਹੜੇ ਮੰਗਾ ਸੀ ਉਹ ਜਿਉਂ ਦੀਆਂ ਥਿਉ ਰਹਿ ਗਈਆਂ 1 ਸਾਲ ਹੋ ਗਿਆ ਸ਼ੰਭੂ ਤੇ ਇਧਰ ਖਨੌਰੀ ਬਾਰਡਰ ਤੇ ਬੈਠਿਆਂ ਨੂੰ ਉਥੋਂ ਨਾ ਟੱਸ ਤੋਂ ਬਸ ਜਾ ਨਾ ਸਰਕਾਰਾਂ ਹੁੰਦੀਆਂ ਦਿਖਿਆ ਫਿਰ ਕੀ ਕਰਿਆ ਇਹਨਾਂ ਨੇ ਆਪਣਾ ਐਲਾਨ ਕਰਿਆ ਕਿ ਅਸੀਂ ਦਿੱਲੀ ਨੂੰ ਮਾਰਚ ਕਰਾਂਗੇ ਯਾ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਟਰੈਕਟਰ ਨਾਲ ਲਿਆ ਦੇ ਨਾ ਉਹ ਤੁਹਾਡੇ ਟੈਂਕ ਬਣ ਗਏ ਕਿ ਤੁਸੀਂ ਪੈਦਲ ਆ ਸਕਦੇ ਹੋ ਫਿਰ ਇਹਨਾਂ ਨੇ ਕਿਹਾ ਠੀਕ ਹੈ ਅਸੀਂ ਪ੍ਰਮਾਣ ਕਰਦੇ ਹਾਂ 101 ਜਥਾ ਜਾਂ ਪੈਦਲ ਤੁਰਨ ਲੱਗਿਆ ਪਾਤਲਾ ਤੇ ਖਲੋਰੀ ਤੋਂ ਇਹਨਾਂ ਨੇ ਉਹਨੂੰ ਬਿੱਲੀ ਵਾਲਿਆਂ ਦੇ ਦੇ ਹੁਕਮ ਦੇ ਨਾਲ ਹਰਿਆਣੀਆਂ ਵਾਲਿਆਂ ਨੇ ਸੈਣੀ ਸਰਕਾਰ ਨੇ ਉਸੇ ਤਰ੍ਹਾਂ ਪਿਛਲੀ ਤਰ੍ਹਾਂ ਕਿ ਉਹ ਵਿੱਚ ਗੋਲੇ ਛੱਡ ਡਰਾਬੜੀਆਂ ਗੋਲੀਆਂ ਮਾਰ ਪਾਣੀ ਦੀਆਂ ਬਿਛਾੜਾਂ ਹਾਲ ਉਹੀ ਜਿਉਂਦਾ ਤਿਉਂ ਕਰਤਾ ਇਹ ਦਰਸਾਤਾ ਕਿ ਦਿੱਲੀ ਥੋੜੀ ਵੀ ਸਾਡੇ ਕੱਲੇ ਹਰਿਆਣਿਆਂ ਦੀ ਹੈ ਅਸੀਂ ਕਹਿੰਦੇ ਆ ਕਿ ਸਾਡੇ ਮੈਂਬਰ ਪਾਰਲੀਮੈਂਟ ਵੀ ਦਿੱਲੀ ਚ ਐਪੀ ਨੇ ਰਾਜ ਸਭਾ ਦੇ ਮੈਂਬਰ ਨੇ ਜਿੰਨਾ ਹੱਕ ਹਰਿਆਣਿਆਂ ਦਾ ਦਿੱਲੀ ਦਾ ਸਾਡਾ ਉਹ ਸਾਡੇ ਛੋਟੇ ਭਾਈ ਦੇ ਅਸੀਂ ਵੱਟੇ ਆ ਸਾਡਾ ਹੱਕ ਵੱਧ ਬਣਦਾ ਪਰ ਸਾਨੂੰ ਜੀਟੀ ਰੋਡ ਬੰਦ ਕਰਕੇ ਜਾਣ ਕਿਉਂਦੇ ਰਹੇ ਅਸੀਂ ਆਪਣੇ ਮੰਗਾਂ ਦੱਸਣੀਆਂ ਨੇ ਪ੍ਰਧਾਨ ਮੰਤਰੀ ਨੂੰ ਇਥੋਂ ਪੰਜਾਬ ਦੀ ਸਰਕਾਰ ਸਾਡੀ ਰਾਖੀ ਵੀ ਕਰਦੀ ਨਾ ਮੂਰੇ ਹੋ ਕੇ ਧਰਦੀ ਹੈ ਜਿਹਦੇ ਕਰਕੇ ਇਹਦੇ ਲਈ ਵੀ ਸਾਡੇ ਮਨ ਚ ਰੋਸ ਹੈ ਅਸੀਂ ਡੱਲੇਵਾੜ ਨੇ ਫਿਰ ਇਹ ਕਿਹਾ ਕਿ ਅਸੀਂ ਇਹੀ ਕਰ ਸਕਦਾ ਮੈਂ ਤਾਂ ਕਿ ਮਾਏ ਬਹਿਣਾ ਭੁਖੜਤਾਰ ਤੇ 17 ਦਿਨ ਹੋ ਗਏ ਅੰਨ ਨਾ ਪਾਣੀ ਉਹਨੇ ਰੱਬ ਨੂੰ ਪਿਆਰੇ ਹੋ ਜਾਣਾ ਜਿਹਨਾਂ ਸਰਕਾਰਾਂ ਜਾਕੀਆਂ ਅਸੀਂ ਤਾਂ ਲਿਆ ਕਿ ਅਸੀਂ ਆਗੂ ਦੇ ਪਿੱਛੇ ਖੜਨਾ ਹੈ ਸਾਡਾ ਫਰਜ਼ ਬਣਦਾ ਹੈ ਕਿ ਸਾਡਾ ਲੀਡਰ ਕਿਸਾਨਾਂ ਦਾ ਲੀਡਰ ਹੈ ਉਹ ਨਾ ਕਿ ਕਿਸੇ ਇੱਕ ਪਾਰਟੀ ਦਾ ਇਹ ਉਹ ਅੱਗੇ ਆ ਕੇ ਜਾਨ ਦੇਣ ਨੂੰ ਤਿਆਰ ਹੈ ਸਾਡਾ ਫਰਜ਼ ਸੀ ਫਿਰ ਮੈਂ ਵੀ ਐਲਾਨ ਕਰਦਾ ਕਿ ਖਾਦੀ ਦਾ ਸਰਦਰ ਰੋਜ ਪੰਜ ਬੱਡੇ ਅਸੀਂ 11 ਵਜੇ ਤੋਂ 4 ਵਜੇ ਤੱਕ ਪਟਿਆਲਾ ਗੇਟ ਆ ਜਿਹੜਾ ਬੇਦਕਰ ਦਾ ਬੁੱਤ ਦੇਖ ਰਹੇ ਉਹਦੇ ਸਾਹਮਣੇ ਬੈਠਾ ਕਰਾਂਗੇ ਹਰੇਕ ਸਰਕਾਰ ਅਗੇ ਬੇਦਕਰ ਦੇ ਬੁੱਤ ਨੂੰ ਜਰੂਰ ਪੁੱਛਦੀ ਐ ਪਰ ਜਿਹੜਾ ਉਹ ਵਿਧੀ ਵਿਧਾਨ ਲਿਖਿਆ ਹੋਇਆ ਉਹਨਾਂ ਤੇ ਆਮਲ ਨਹੀਂ ਕਰਦੇ ਅਸੀਂ ਆਮਲ ਕਰਾਉਣ ਦੇ ਲਈ ਹੋਏ ਲੜਾਈ ਲੜਦੇ ਆ ਸਾਨੂੰ ਬਗਾਨੇ ਗਿਣਦੇ ਨੇ ਜੀ ਸਾਨੂੰ ਆਪਣੇ ਗਿਣਦੇ ਨਹੀਂ ਅਸੀਂ ਬਥੇੜਾ ਹੁਣ ਕੀ ਢੱਡ ਪਾਟ ਕੇ ਦਿਖਾਈਏ ਬਾਰਡਰ ਤੇ ਸਾਡੇ ਮੁੰਡੇ ਸਾਰਿਆਂ ਜਿੱਥੇ ਵੀ ਕੋਈ ਕਰੋਨਾ ਆਇਆ ਸਾਰਿਆਂ ਨੂੰ ਇੱਕ ਨੰਬਰ ਤੇ ਪੰਜਾਬੀਆਂ ਨੇ ਮੂਰੇ ਹੋ ਕੇ ਜਾਨਾ ਟਲੀ ਤੇ ਧਰ ਕੇ ਇਹਨਾਂ ਨੇ ਲੰਗਰ ਲਾਇਆ ਸਭ ਕੁ ਕਰਿਆ ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਸਾਡੇ ਪਤਾ ਨਹੀਂ ਕਿ ਪ੍ਰਧਾਨ ਮੰਤਰੀ ਦਾ ਸਾਡੇ ਨਾਲ ਨਿੱਜੀ ਰਿਸ਼ਤ ਸ ਹੈ ਜਿਹਦੇ ਕਰਕੇ ਸਾਡੀ ਸਰਵਾਈ ਨਹੀਂ ਕਰ ਰਿਹਾ ਅਸੀਂ ਜਿਹੜੀ ਸਾਡੀ ਹੈ ਅਸੀਂ ਜਿੰਨੀ देर ਡੱਲੇਵਾਲ ਸਾਹਿਬ ਆਪਣਾ ਮੋਰਚਾ ਫਤਿਹ ਕਰਕੇ ਉੱਠਦੇ ਨਹੀਂ ਉਨੀ ਦੇਰ ਅਸੀਂ ਵੀ ਰੋਜ਼ ਇਹ ਸਤਨਾਮ ਦਾ ਜਾਪ ਕਰਿਆ ਕਰਾਂਗੇ ਤੇ 11 ਤੋਂ 4 ਵਜੇ ਤੱਕ 5 ਬੰਦੇ ਬੈਠੇ ਹਾਂ ਜੇ ਡੰਡੀਵਾਲ ਸਾਹਿਬ ਬੈਠੇ ਨੇ ਕੁੱਕੜ ਦਾਲੇ ਉਹਨਾਂ ਨੂੰ ਅਸੀਂ ਮੋਢੇ ਨਾਲ ਮੋਢਾ ਲਾ ਕੇ ਉਹਨੂੰ ਚੱਲਣ ਤੋਂ ਬਾਅਦ ਅਸੀਂ ਉਹਨਾਂ ਨੂੰ ਹੌਸਾ ਦੇਣ ਵਾਸਤੇ ਬੈਠੇ ਹਾਂ ਕੁੱਕੜ ਦਾਦੇ ਮੇਸਰਵਾਈ ਸਾਡੀ ਹੋਵੇ ਤੁਹਾਡਾ ਡੰਡੀਵਾਲ ਸਾਹਿਬ ਅਤੇ ਮੋਜਾ ਕਰਨਾ ਇੱਕ ਛੋਟਾ ਜਿਹਾ ਦੀਵਾ ਜਗਾ ਰਹੇ ਜਿਹੜਾ ਚੱਲਣਾ ਸਾਰੇ ਪੰਜਾਬ ਦੇ ਵਿੱਚ ਹੋਵੇ